ਸਰਨਾਮ ਸ਼੍ਰੀ ਵਾਹਿਗੁਰੂ ਸਾਇ ਜੀ ਸੁਹੀ ਮਨਾ ਪੰਜਵਾ ਦਰਸ਼ਨ ਦੇਵ ਜੀਵਾ ਦਰਸ਼ਨ ਦੇ ਜੀਵਾ ਹੁੰ ਤੇਰਾ ਪੁਰਨਾ ਕਰਮ ਹੋਇਏ ਨੰਬਿਰਾ ਇਹੇ ਬੇਵੰਤੀ ਸੁਣ ਪ੍ਰਭ ਮੇਰੇ ਦੇ ਸ਼ਰਨ ਆ ਪ੍ਰਭ ਦਾ ਤੇ ਗੁਰ ਬਸਾਜੁ ਕਿਨੈ ਬਿਦਲੇ ਜਾਤੇ ਸੁਨਹੁ ਬਿਲਾ ਬਿਨੋ ਪ੍ਰਭ ਮੇਰੇ ਮਿਤਾ ਚਰਨ ਗਗਨ ਉਸ ਹੈ ਮੇਰੇ ਚਿਤਾ ਨਾਨਕ ਏ ਜਿ ਕਰੇ ਅੰਦਾਸ ਵਿਸ ਨਹੀ ਕੋਰ